ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਕਰੋ ਦਰਸ਼ਨ। ਜਿਵੇਂ ਕਿ ਆਪਾਂ ਕੁਝ ਵੀਡੀਓ ਲਾਈਵ ਕੀਤੀ ਸੀ, ਹੁਣ ਇਸੇ ਤਰ੍ਹਾਂ ਰਿਕਾਰਡਿੰਗ ਕਰਨੀ ਪੈਣੀ ਹੈ। ਰਿਕਾਰਡਿੰਗ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾਵਾਂਗੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਸ਼ਹਾਦਤ ਨੂੰ ਸਮਰਪਿਤ ਅੱਜ ਜੋ ਕਿ ਸ਼ਹੀਦੀ ਸਮਾਗਮ ਚੱਲ ਰਿਹਾ ਹੈ। ਸੋ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾਣੇ ਆ ਤੇ ਜਿੰਨਾ ਵੀ ਹੋ ਸਕਿਆ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾਵਾਂਗੇ। ਸੋ ਅਸੀਂ ਐਂਟਰ ਹੋਏ ਆ, ਜਿਵੇਂ ਹੀ ਐਂਟਰ ਹੁੰਦੇ ਹੀ ਨਾਲ ਹੀ ਗਠੜੀ ਘਰ ਤੇ ਜੋੜੇ ਘਰ। ਸੋ ਸੰਗਤ ਜੀ, ਆਪ ਸਭ ਨੇ ਵੀਡੀਓ ਦੇਖਣਾ, ਵੀਡੀਓ ਦੇਖ ਕੇ ਜਰੂਰ ਕਮੈਂਟਾਂ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਕਾ ਕਮੈਂਟ ਜਰੂਰ ਲਿਖਣਾ। ਸੋ ਇਸੇ ਤਰ੍ਹਾਂ ਆਪਾਂ ਹੁਣ ਜੋੜੇ ਘਰ ਵਿੱਚ ਜੋੜੇ ਜਮ੍ਹਾਂ ਕਰਵਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਜੋੜੇ ਘਰ ਵਿੱਚ ਜੋੜੇ ਜਮ੍ਹਾਂ ਕਰਵਾਏ ਜਾਣਗੇ। ਸੋ ਸੰਗਤ ਜੀ, ਹੁਣ ਆਪਾਂ ਜੋੜੇ ਘਰ ਤੋਂ ਜੋੜੇ ਜਮ੍ਹਾਂ ਕਰਾ ਕੇ ਦਰਬਾਰ ਸਾਹਿਬ ਵੱਲ ਨੂੰ ਜਾਵਾਂਗੇ। ਠੀਕ ਨੇ ਵੀ ਜੱਗੀ ਕਹਿੰਦਾ ਜਰਾ ਪਗਲੂ ਚੱਕੀ ਹੈ। ਸੋ ਸੰਗਤ ਜੀ, ਆਪਾਂ ਹੁਣ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਕਿ ਉਹਨਾਂ ਦੀ ਸ਼ਹੀਦੀ ਸਮਰਪਿਤ ਅੱਜ ਸਾਲਾਨਾ ਸਮਾਗਮ ਚੱਲ ਰਿਹਾ ਹੈ ਜੀ। ਸੋ ਆਪ ਸਭ ਸੰਗਤਾਂ ਦਰਸ਼ਨ ਦੀਦਾਰ ਕਰੋ। ਕਰੋ ਸੰਗਤ ਜੀ ਦਰਸ਼ਨ।
ਸੋ ਸੰਗਤ ਜੀ, ਕੜਾਹ ਪ੍ਰਸ਼ਾਦ ਇੱਥੋਂ ਲਿਆ ਜਾਂਦਾ ਹੈ ਜੀ। ਸੋ ਹੁਣ ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲਵਾਂਗੇ। ਵਾਹਿਗੁਰੂ ਜੀ, ਇੱਥੋਂ ਲਵਾਂਗੇ ਆਪਾਂ ਹੁਣ ਦੇਗ। ਸੋ ਸੇਵਾਦਾਰ ਲੱਗੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਆ ਲਓ ਵੀਰ ਜੀ। ਆਦਮੀ ਆਦਮੀ ਜੀ। ਸੋ ਸਮੇਤ ਪਰਿਵਾਰ ਅੱਜ ਪਹੁੰਚੇ ਹਾਂ ਜੀ ਦਰਬਾਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਦਰਸ਼ਨ ਦੀਦਾਰੇ ਕਰਨੇ ਵਾਸਤੇ ਸੰਗਤਾਂ ਦਾ ਭੀੜ ਉਮੜੀ ਹੋਈ ਹੈ ਜੀ। ਦੇਖ ਸਕਦੇ ਹੋ ਤੁਸੀਂ ਕਿਵੇਂ ਲੱਗਿਆ ਹੋਇਆ ਪ੍ਰਣਾਮ ਸ਼ਹੀਦਾਂ ਨੂੰ। ਸੋ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਜੀ ਦੇ ਸਥਾਨਾਂ ਤੇ ਅੱਜ ਪਹੁੰਚੇ ਹੋਏ ਹਾਂ ਜੀ। ਸੋ ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਗਗਨ ਦਮਾਮਾ ਬਾਜੇ ਹਰਿਓ ਨਿਸ਼ਾਨੇ ਪਾਓ।
ਨਾਮ ਵਾਹਿਗੁਰੂ ਸਤ ਵਾਹਿਗੁਰੂ ਜੀ ਕੀ ਫਤਿਹ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਉ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਉ।
ਸਤਨਾਮ ਵਾਹਿਗੁਰੂ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ ਜੀ।
ਮੋਹਿ ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ, ਮੋਹਿ ਮਰਨੇ ਕਾ ਚਾਉ, ਮਰੋ ਹਰ ਕੇ ਦਵਾਰ, ਮਰੋ ਹਰ ਕੇ ਦਵਾਰ, ਮਰੋ ਹਰ
ਹਰ ਕੇ ਦਵਾਰ, ਹਰ ਕੇ ਦਵਾਰ।
ਮਰੋ ਹਰ। ਮਤ ਹਰ ਪੁੱਛੇ ਕੌਣ ਹੈ, ਮਤ ਹਰ ਪੁੱਛੇ ਕੌਣ ਹੈ, ਪਰਾ ਮਨ ਬਣਾ ਇਸ ਮਰਨੇ ਤੇ ਜਗਤ, ਇਸ ਮਰਨੇ ਤੇ ਮੇਰੇ ਮਨ,
ਚੱਲਦੇ ਰਹੋ ਜੀ, ਚੱਲਦੇ ਰਹੋ ਬਾਬਾ ਜੀ ਇੱਧਰ ਹੀ।
ਮੇਰੇ ਮਨ ਮਰਨੇ ਹੀ ਤੇ ਪਾਈਏ, ਮਰਨੇ ਹੀ ਤੇ ਪਾਈਏ, ਮਰਨੇ ਹੀ ਤੇ ਪਾਈਏ, ਮਰਨੇ ਹੀ ਤੇ
ਇੰਨੇ ਨਾ ਜਾਓ, ਇੰਨੇ ਇਹ ਪਾਸੇ ਨਾ ਜਾਓ, ਉਹਨੇ ਕਹਿ
ਪੂਰਨ ਪਰਮਾਨੰਦ, ਪੂਰਨ ਪਰਮਾਨੰਦ, ਪੂਰਨ ਪਰਮਾਨੰਦ, ਪੂਰਨ ਪਰਮਾਨੰਦ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਉ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਉ। ਭੇਦ ਜਮਾਨੇ ਸੂਰਮਾ, ਭੇਦ ਜਮਾਨੇ ਐਸੀ ਮਤ ਜੋ ਮਰੈ।
ਸੋ ਸੰਗਤ ਜੀ, ਕਰੋ ਦਰਸ਼ਨ ਦੀਦਾਰੇ। ਡੁੱਲ੍ਹੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਗੁਜਰ ਕੌਰ ਜੀ ਦਸ ਪੋਹ ਦੇ ਦਿਨ ਹੋਣ ਨੂੰ ਜ਼ੁਲਮ ਤੋਂ ਨਿਜਾਤ ਦਿਵਾਉਣ ਲਈ ਜਾਬਰ ਹਕੂਮਤ ਦੀ ਕੈਦ ਵਿੱਚ ਠੰਡੇ ਬੁਰਜ ਤਸੀਹੇ ਝੱਲੇ ਸੀ। ਸੋ ਤੁਸੀਂ ਦੇਖ ਸਕਦੇ ਹੋ, ਇਹ ਠੰਡੇ ਬੁਰਜ ਦਾ ਦ੍ਰਿਸ਼ ਹੈ ਜੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਠੰਡੇ ਬੁਰਜ ਦਾ ਦ੍ਰਿਸ਼, ਜਿੱਥੇ ਕਿ ਹੁਣ ਰਾਤ ਦੀਆਂ ਵੀ ਤਿਆਰੀਆਂ ਹੋ ਚੁੱਕੀਆਂ ਨੇ, ਜਿਹੜੇ ਕਿ ਰਾਤ ਦੇ ਪੰਡਾਲ ਸਜਾਏ ਜਾਣਗੇ। ਐਲਈਡੀ ਵਾਲ ਲਗਾਈਆਂ ਗਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਸੋ ਸੇਵਾਦਾਰ ਆਪਣੇ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਸਭ। ਸੋ ਇਸੇ ਤਰ੍ਹਾਂ ਹੁਣ ਤੁਹਾਨੂੰ ਸਰੋਵਰ ਦੇ ਵੀ ਦਰਸ਼ਨ ਕਰਾਉਣੇ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਸਰੋਵਰ ਦੇ, ਕਰੋ ਦਰਸ਼ਨ ਸਰੋਵਰ ਦੇ। ਹੁਣ ਤੁਹਾਨੂੰ ਸਰੋਵਰ ਦੇ ਵੀ ਲੈ ਕੇ ਚੱਲਦੇ ਹਾਂ। ਸੋ ਇਸ ਦੇ ਨਾਲ ਹੀ ਸੇਵਾਦਾਰ ਆਪਣੀ ਆਪਣੀ ਡਿਊਟੀ ਖਬੂ ਬਾਖੂਬ ਨਿਭਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਕਰੋ ਜੀ ਸਰੋਵਰ ਦੇ ਦਰਸ਼ਨ। ਸੋ ਤੁਸੀਂ ਦੇਖ ਸਕਦੇ ਹੋ ਸਰੋਵਰ ਦੇ, ਕਰੋ ਦਰਸ਼ਨ ਦੀਦਾਰੇ ਜੀ ਸੰਗਤ ਜੀ। ਆਪਾਂ ਹੁਣ ਤੁਹਾਨੂੰ ਲੈ ਕੇ ਜਾਵਾਂਗੇ ਭੌਰਾ ਸਾਹਿਬ ਦੇ ਦਰਸ਼ਨ ਕਰਵਾਉਣ ਵਾਸਤੇ। ਸੰਗਤ ਲੱਗੀ ਹੋਈ ਹੈ ਜੀ ਭੌਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਜੀ ਹੁਣ ਤੁਹਾਨੂੰ ਭੌਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜਿੱਥੇ ਕਿ ਸ਼ਹੀਦੀ ਪਾਈ ਗਈ ਸੀ, ਨੀਹਾਂ ਦੇ ਵਿੱਚ ਚਿਣੇ ਗਏ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਗੇਟ ਨੰਬਰ ਦੋ ਤੇ। ਸੋ ਸਾਧ ਸੰਗਤ ਜੀ, ਮਾਛੀਵਾੜਾ ਸਾਹਿਬ ਤੋਂ ਨਗਰ ਕੀਰਤਨ ਜਾਂਦੇ ਹੋਏ।